ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਚੈਨਲ Weather Updates Today ਦੇਖਣ ਵਾਲੇ ਸਾਰੇ ਦਰਸ਼ਕ ਵੀਰ ਭੈਣ ਭਰਾਵਾਂ ਦਾ ਮੁੜ ਤੋਂ ਸਵਾਗਤ ਹੈ ਜੀ। ਅੱਜ ਰਾਤ ਦੇ ਮੌਸਮ ਦੀ ਅਪਡੇਟ ਵਿੱਚ ਗੱਲ ਕਰਾਂਗੇ ਜੀ ਪੰਜਾਬ ਦੇ ਵਿੱਚ ਕੀ ਹਾਲਾਤ ਬਣਦੇ ਦਿਖਾਈ ਦੇ ਰਹੇ ਨੇ ਬੱਦਲਬਾਈ ਦੇ ਅਤੇ ਮੀਂਹਾਂ ਦੇ। ਅੱਜ ਰਾਤ ਸਾਰੀ ਜਾਣਕਾਰੀ ਦੇਵਾਂਗੇ, ਕਿਉਂਕਿ ਦਿਨ ਦੇ ਵੇਲੇ ਪੰਜਾਬ ਦੇ ਕੁਝ ਹਿੱਸਿਆਂ ਦੇ ਵਿੱਚ ਅੱਜ ਮੀਂਹ ਹੋਇਆ ਜੀ। ਪਟਿਆਲਾ ਹੋ ਗਿਆ ਜੀ, ਜਲੰਧਰ ਹੋ ਗਿਆ, ਰੂਪਨਗਰ ਦੇ ਕੁਝ ਹਿੱਸੇ ਹੋ ਗਏ, ਤੇ ਇਹਨਾਂ ਵਿੱਚ ਖਾਸ ਤੌਰ ਤੇ ਠੀਕ ਠਾਕ ਮੀਂਹ ਹੋਏ ਨੇ, ਤੇ ਬਾਕੀ ਪੰਜਾਬ ਵਿੱਚ ਵੀ ਹਲਕੇ ਫੁਲਕੀ ਕਿਣਮਣ ਕਣੀ ਦੀ ਖਬਰਾਂ ਆਈਆਂ ਨੇ। ਓਵਰਆਲ ਤਾਪਮਾਨ ਅੱਜ ਚੌਂਤੀ ਪੈਂਤੀ ਡਿਗਰੀ ਤੱਕ ਬਣਿਆ ਰਿਹਾ ਹੈ। ਰਾਤ ਦੇ ਵੇਲੇ ਵੀ ਅੱਜ ਮੌਸਮ ਗਰਮ ਹੋਣ ਦੀ ਪੂਰੀ ਪੂਰੀ ਉਮੀਦ ਹੈ। ਹੁੰਮਸ ਭਰਿਆ ਅੱਜ ਮੌਸਮ ਬਣਿਆ ਰਹੇਗਾ। ਹਵਾ ਦੀ ਗੱਲ ਕਰੀਏ ਤਾਂ ਹਵਾ ਦੱਖਣ ਪੂਰਬ ਦਿਸ਼ਾ ਤੋਂ ਨਾਰਮਲ ਚੱਲਦੀ ਰਹੇਗੀ, ਤੇ ਜਿਸ ਦੇ ਕਾਰਨ ਪੰਜਾਬ ਦੇ ਵਿੱਚ ਨਮੀ ਦਾ ਮਾਹੌਲ, ਹੁੰਮਸ ਵਰਗਾ ਮਾਹੌਲ ਬਣਦਾ ਹੋਇਆ ਅੱਜ ਰਾਤ ਦਿਖਾਈ ਦੇ ਰਿਹਾ ਹੈ। ਗੱਲ ਕਰ ਲਈਏ ਸਿਸਟਮ ਦੀ ਤਾਂ ਹਲਕੇ ਤੋਂ ਦਰਮਿਆਨੀ ਬੱਦਲਬਾਈਆਂ ਪੰਜਾਬ ਦੇ ਦੁਆਬੇ ਦੇ ਖੇਤਰ ਨੂੰ ਪ੍ਰਭਾਵਿਤ ਕਰ ਸਕਦੀਆਂ ਨੇ, ਜਿਨ੍ਹਾਂ ਵਿੱਚ ਜ਼ਿਲ੍ਹੇ ਆਉਂਦੇ ਨੇ ਥੋੜ੍ਹੇ ਬਹੁਤਾ ਆਪਾਂ ਕਹਿ ਸਕਦੇ ਹਾਂ ਮਾਲਵੇ ਦਾ ਇਲਾਕਾ ਪਟਿਆਲੇ ਦਾ ਜੀ, ਫਤਿਹਗੜ੍ਹ ਸਾਹਿਬ ਹੋ ਗਿਆ ਜੀ, ਤੇ ਉਸ ਤੋਂ ਉੱਪਰ ਰੂਪਨਗਰ, ਸਾਹਿਬਜ਼ਾਦਾ ਅਜੀਤ ਸਿੰਘ ਨਗਰ, ਬਲਾਚੌਰ, ਨਵਾਂ ਸ਼ਹਿਰ ਦਾ ਇਲਾਕਾ, ਇਹਦੇ ਵਿੱਚ ਬੱਦਲਬਾਈ ਦੇ ਨਾਲ ਹਲਕੇ ਦਰਮਿਆਨੀ ਕਿਣਮਣ ਕਣੀ ਰਾਤ ਦੇ ਵੇਲੇ ਦੇਖਣ ਨੂੰ ਮਿਲ ਸਕਦੀ ਹੈ, ਤੇ ਥੋੜ੍ਹੀ ਬਹੁਤੀ ਕਾਰਵਾਈ ਲੁਧਿਆਣੇ ਜ਼ਿਲ੍ਹੇ ਵਿੱਚ ਵੀ ਅਤੇ ਮੋਗੇ ਦੇ ਇਲਾਕੇ ਵਿੱਚ ਵੀ ਹੋ ਸਕਦੀ ਹੈ, ਤੇ ਬਾਕੀ ਪੰਜਾਬ ਦੇ ਵਿੱਚ ਮੌਸਮ ਖੁਸ਼ਕ ਅਤੇ ਸਾਫ਼ ਬਣੇ ਰਹਿਣ ਦੀ ਪੂਰੀ ਪੂਰੀ ਉਮੀਦ ਹੈ। ਅਗਰ ਆਪਾਂ ਗੱਲ ਕਰੀਏ ਤਾਂ ਮੌਸਮ ਦੇ ਵਿੱਚ ਹੁਣ ਕੋਈ ਵੱਡਾ ਬਦਲਾਅ ਦਿਖਾਈ ਨਹੀਂ ਦੇ ਰਿਹਾ। ਤਾਪਮਾਨ ਦੇ ਵਿੱਚ ਹੌਲੀ ਹੌਲੀ ਗਿਰਾਵਟ ਆਉਣੀ ਸ਼ੁਰੂ ਹੋਵੇਗੀ। ਸਵੇਰ ਅਤੇ ਸ਼ਾਮ ਦੇ ਟਾਈਮ ਹੁਣ ਜਿਹੜਾ ਤਾਪਮਾਨ ਹੈ ਉਹ ਨਾਰਮਲ ਨਾਲੋਂ ਘਟਦਾ ਹੋਇਆ ਦਿਖਾਈ ਦੇ ਰਿਹਾ, ਕਿਉਂਕਿ ਹੁਣ ਸੂਰਜ ਦਾ ਛਿਪਣ ਦਾ ਟਾਈਮ ਵੀ ਹੌਲੀ ਹੌਲੀ ਘਟਦਾ ਦਿਖਾਈ ਦੇ ਰਿਹਾ, ਦਿਨ ਛੋਟੇ ਹੋ ਰਹੇ ਨੇ, ਜਿਸ ਦੇ ਕਾਰਨ ਗਰਮੀ ਦਾ ਪ੍ਰਕੋਪ ਸਵੇਰ ਅਤੇ ਸ਼ਾਮ ਨੂੰ ਹੁਣ ਘਟਦਾ ਹੋਇਆ ਦਿਖਾਈ ਦੇਵੇਗਾ। ਗੱਲ ਕਰੀਏ ਤਾਂ ਜਿਹੜੇ ਦੇ ਵਿੱਚ ਹੁਣ ਮੇਨਲੀ ਸਾਨੂੰ ਮੀਂਹਾਂ ਦੀ, ਤਾਂ ਸਾਨੂੰ ਪੈਚੀ ਰੂਪ 'ਚ ਮੀਂਹ ਦੇਖਣ ਨੂੰ ਮਿਲਣਗੇ। ਅਜਿਹਾ ਨਹੀਂ ਹੈ ਕਿ ਪੂਰੇ ਇਲਾਕੇ ਵਿੱਚ ਮੀਂਹ ਹੋਵੇਗਾ, ਕਿਤੇ ਕਿਤੇ ਹੁਣ ਦੇਖਣ ਨੂੰ ਮੀਂਹ ਦਾ ਰੁੱਖ ਰਹੇਗਾ, ਕਿਉਂਕਿ ਹੁਣ ਬਰਸਾਤ ਦਾ ਮੌਨਸੂਨ ਦਾ ਹੁਣ ਐਂਡ ਐਂਡ ਵਾਲਾ ਪੀਰੀਅਡ ਚੱਲਣਾ ਸ਼ੁਰੂ ਹੋ ਚੁੱਕਿਆ ਜੀ। ਅਗਸਤ ਤੋਂ ਲੈ ਕੇ ਸਤੰਬਰ ਅਕਤੂਬਰ ਤੱਕ ਜਿਹੜਾ ਮਹੀਨਾ ਦਾ ਸਟਾਰਟਿੰਗ ਹੁੰਦੀ ਹੈ ਜੀ, ਤਾਂ ਉਹ ਜਿਹੜੇ ਮੀਂਹ ਹੁੰਦੇ ਨੇ ਉਹ ਅਚਾਨਕ ਬਣਦੇ ਨੇ, ਗਰਜ ਚਮਕ ਵਰਗੇ ਹਾਲਾਤ ਬਣਦੇ ਨੇ, ਉਹ ਹੁਣ ਸਾਨੂੰ ਆਮ ਦੇਖਣ ਨੂੰ ਮਿਲਣਗੇ। ਅੱਜ ਰਾਤ ਓਵਰਆਲ ਗੱਲ ਕਰੀਏ ਤਾਂ ਮੌਸਮ ਠੀਕ ਠਾਕ ਹੈ, ਕੋਈ ਵੱਡੀ ਕਾਰਵਾਈ ਨਹੀਂ ਹੈ। ਜਿਹੜੇ ਤੁਹਾਨੂੰ ਪੰਜ ਸੱਤ ਜ਼ਿਲ੍ਹੇ ਦੱਸੇ ਨੇ, ਇਹਨਾਂ ਵਿੱਚ ਹਲਕੀ ਦਰਮਿਆਨੀ ਕਿਣਮਣ ਕਣੀ ਹੋ ਸਕਦੀ ਹੈ। ਇਹ ਸੀ ਜੀ ਅੱਜ ਰਾਤ ਦੀ ਅਪਡੇਟ। ਨਵੀਂ ਅਪਡੇਟ ਲੈ ਕੇ ਜਲਦ ਹਾਜ਼ਰ ਹੋਵਾਂਗੇ। ਬਣੇ ਰਹੋ ਚੈਨਲ Weather Updates Today ਤੇ। ਵੀਡੀਓ ਦੇਖਣ ਲਈ ਸਾਰੇ ਦਰਸ਼ਕ ਵੀਰਾਂ ਦਾ ਧੰਨਵਾਦ ਜੀ।